ਮਿੱਤਰੋ, ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਬਾਈ ਥਾਈਲੈਂਡ ਘੁੰਮਣ ਫ੍ਰੀ ਦੇ ਵਿੱਚ, ਜਿਸ ਵਿੱਚ ਬਾਈ 3 ਰਾਤਾਂ ਤੇ 4 ਦਿਨਾਂ ਦਾ ਟ੍ਰਿਪ ਆ, ਤਾਂ ਬਾਈ ਆ ਜਾਓ, ਮੈਂ ਤੁਹਾਨੂੰ ਲੈ ਕੇ ਚੱਲਿਆ ਅੱਜ ਜੱਜ ਇਲੈਕਟ੍ਰੋਨਿਕ ਵਾਲਿਆਂ ਦੇ ਸਨੌਰ ਦੇ ਵਿੱਚ। ਆ ਜਾਓ, ਇਹਨਾਂ ਦੀ ਕਿਹੜੀ ਸਕੀਮ ਆ ਬਾਈ ਜਿਹੜੀ ਤੁਹਾਨੂੰ ਫ੍ਰੀ ਦੇ ਵਿੱਚ ਥਾਈਲੈਂਡ ਘੁੰਮਣ ਲੈ ਕੇ ਜਾ ਰਹੀ ਆ, ਆ ਜਾਓ ਪਤਾ ਕਰਦੇ ਆ, ਆ ਜਾਓ। ਜਿਹੜੀ ਆ ਥਾਈਲੈਂਡ ਵਾਲੀ ਬਾਈ 3 ਦਿਨਾਂ ਦੀ ਤੇ 4 ਰਾਤਾਂ ਦੀ ਆ ਜਿਹੜੀ ਟ੍ਰਿਪ ਆ, ਇਹਦਾ ਕੀ ਸਿਸਟਮ ਰੱਖਿਆ ਹੋਇਆ ਤੁਸੀਂ?
ਭਾਈ, 3 ਰਾਤਾਂ 4 ਦਿਨ ਦਾ ਅਸੀਂ ਟੂਰ ਲਾਇਆ ਥਾਈਲੈਂਡ ਦਾ।
ਠੀਕ ਹੈ ਜੀ।
ਜਿਹੜਾ ਵੀ ਕੋਈ ਸਾਡਾ ਕਸਟਮਰ 10,000 ਤੋਂ ਉੱਪਰ ਕੋਈ ਵੀ ਚੀਜ਼ ਖਰੀਦਦਾ ਆ, ਉਹਦਾ ਅਸੀਂ ਇੱਕ ਕੂਪਨ ਪਾਇਆ ਜਾਊਗਾ ਜੀ, ਤੇ ਨਾਲ ਉਹਨੂੰ ਬਹੁਤ ਸਾਰੇ ਗਿਫਟ ਦਿੱਤੇ ਜਾਣਗੇ, ਜਿਹਦੇ ਵਿੱਚ ਕੂਪਨ ਵਿੱਚੋਂ ਪਹਿਲਾ ਇਨਾਮ ਥਾਈਲੈਂਡ ਦਾ ਟੂਰ ਹੈ ਜੀ, ਦੂਜਾ ਇੰਡਕਸ਼ਨ, ਕੈਟਲ, ਗੀਜ਼ਰ, ਹੋਰ ਵੀ ਬਹੁਤ ਸਾਰੇ ਇਨਾਮ ਦਿੱਤੇ ਜਾਣਗੇ ਜੀ।
ਠੀਕ ਹੈ ਜਨਾਬ, ਤੇ ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਫਾਈਨੈਂਸ ਅਵੇਲੇਬਲ ਹੈ ਨਾ ਇੱਥੇ?
ਹਾਂਜੀ, ਫਾਈਨਾਂਸ ਅਵੇਲੇਬਲ ਹੈ ਜੀ ਸਾਡੇ ਕੋਲ। ਬਜਾਜ ਫਾਈਨਾਂਸ, HDB finance ਸਾਡੇ ਕੋਲ ਅਵੇਲੇਬਲ ਹੈ ਜੀ। ਤੁਸੀਂ ਕੁਝ ਵੀ ਆਸਾਨ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਹੋ ਜੀ।
ਠੀਕ ਹੈ।
888 ਰੁਪਏ ਪਰ ਮਹੀਨੇ ਦੀ ਕਿਸ਼ਤ ਤੇ ਤੁਸੀਂ ਕੋਈ ਵੀ ਸਾਡੇ ਕੋਲ ਵਾਸ਼ਿੰਗ ਮਸ਼ੀਨ, LED machine, ਕੁਝ ਵੀ ਬਾਏ ਕਰ ਸਕਦੇ ਹੋ ਜੀ।
ਡਾਊਨ ਪੇਮੈਂਟ ਆਪਣੀ ਕਿੰਨੀ ਹੋਣ ਜਾ ਰਹੀ ਹੈ, 5000 ਕਿ 10,000 ਜੀ?
ਡਾਊਨ ਪੇਮੈਂਟ ਜ਼ੀਰੋ ਜੀ।
ਅੱਛਾ, ਡਾਊਨ ਪੇਮੈਂਟ ਬਿਲਕੁਲ ਤੁਹਾਡੀ ਜ਼ੀਰੋ ਆ?
ਜ਼ੀਰੋ ਡਾਊਨ ਪੇਮੈਂਟ ਤੇ ਕੋਈ ਵੀ ਆਈਟਮ ਲੈ ਸਕਦੇ ਹੋ ਤੁਸੀਂ। 40, 50 ਹਜ਼ਾਰ, 60,000 ਤੱਕ ਤੁਹਾਨੂੰ ਜ਼ੀਰੋ ਡਾਊਨ ਪੇਮੈਂਟ ਤੇ ਚੀਜ਼ ਮਿਲ ਜਾਊਗੀ ਜੀ। ਹੁਣ ਨਵਾਂ ਆਫਰ ਲਾ ਰਹੇ ਹਾਂ ਜੀ, 6500 ਤੇ 6500 ਰੁਪਏ ਵਿੱਚ ਤੁਹਾਨੂੰ 32 ਇੰਚੀ LED ਦਵਾਂਗੇ, 0% ਫਾਈਨਾਂਸ ਤੇ ਜੀ, ਜ਼ੀਰੋ ਡਾਊਨ ਪੇਮੈਂਟ ਤੇ ਜੀ। 32 ਇੰਚੀ LED 6500 ਵਿੱਚ ਲੈ ਜਾਓ ਜੀ। ਤੇ ਸਾਡੇ ਕੋਲ 24 ਜ਼ੀਰੋ ਦੀ ਕਿਸ਼ਤਾਂ ਆਸਾਨ ਤੇ ਸਕੀਮ ਚੱਲਦੀ ਹੈ ਜੀ। ਜ਼ੀਰੋ ਡਾਊਨ ਪੇਮੈਂਟ ਤੇ ਤੁਸੀਂ ਆਈਫੋਨ ਤੇ 24 ਕਿਸ਼ਤਾਂ ਕਰਾ ਸਕਦੇ ਹੋ। ਬਾਕੀ ਸਾਡੇ ਕੋਲ ਹੋਰ ਵੀ Vivo, Oppo, MI, ਸਾਰੇ OnePlus, ਸਾਰੇ ਫੋਨਾਂ ਤੇ ਸਾਡੇ ਕੋਲ ਬਹੁਤ ਸਾਰੀ ਸਕੀਮ ਚੱਲਦੀਆਂ ਨੇ, ਜਿਸ ਵਿੱਚ ਤੁਸੀਂ ਆਈਫੋਨ ਖਰੀਦਣ ਤੇ ਤੁਹਾਨੂੰ ਬਹੁਤ ਸਾਰੇ ਗਿਫਟ ਦਿੱਤੇ ਜਾਣਗੇ ਜੀ, ਤੇ ਹਰ ਖਰੀਦ ਦੇ ਉੱਤੇ ਤੁਹਾਨੂੰ ਕੂਪਨ ਦਿੱਤਾ ਜਾਊਗਾ, ਜਿਸ ਵਿੱਚ ਥਾਈਲੈਂਡ ਜਾਣ ਦਾ ਮੌਕਾ ਹੈ ਜੀ।
ਚਲੋ ਜੀ।
ਜੀ ਹਾਂ ਜੀ, ਆਈਫੋਨ ਤੇ ਸਾਡੇ ਕੋਲ 24 ਜ਼ੀਰੋ ਦੀ ਕਿਸ਼ਤਾਂ ਆਸਾਨ ਤੇ ਸਕੀਮ ਚੱਲਦੀ ਹੈ ਜੀ। ਜ਼ੀਰੋ ਡਾਊਨ ਪੇਮੈਂਟ ਤੇ ਤੁਸੀਂ ਆਈਫੋਨ ਤੇ 24 ਕਿਸ਼ਤਾਂ ਕਰਾ ਸਕਦੇ ਹੋ। ਬਾਕੀ ਸਾਡੇ ਕੋਲ ਹੋਰ ਵੀ Vivo, Oppo, MI, ਸਾਰੇ OnePlus, ਸਾਰੇ ਫੋਨਾਂ ਤੇ ਸਾਡੇ ਕੋਲ ਬਹੁਤ ਸਾਰੀ ਸਕੀਮ ਚੱਲਦੀਆਂ ਨੇ, ਜਿਸ ਵਿੱਚ ਤੁਸੀਂ ਆਈਫੋਨ ਖਰੀਦਣ ਤੇ ਤੁਹਾਨੂੰ ਬਹੁਤ ਸਾਰੇ ਗਿਫਟ ਦਿੱਤੇ ਜਾਣਗੇ ਜੀ, ਤੇ ਹਰ ਖਰੀਦ ਦੇ ਉੱਤੇ ਤੁਹਾਨੂੰ ਕੂਪਨ ਦਿੱਤਾ ਜਾਊਗਾ, ਜਿਸ ਵਿੱਚ ਥਾਈਲੈਂਡ ਜਾਣ ਦਾ ਮੌਕਾ ਹੈ ਜੀ।
ਜੀ, ਆਪਣਾ ਸਨੌਰ ਸ਼ਹਿਰ ਦੇ ਵਿੱਚ ਪ੍ਰੋਪਰ ਐਡਰੈਸ ਕੀ ਹੈ ਜੀ?
ਸਨੌਰ ਸਾਡਾ ਪ੍ਰੋਪਰ ਐਡਰੈਸ ਹੈਗਾ ਜੀ, ਜੱਜ ਇਲੈਕਟ੍ਰੋਨਿਕ, Patiala road, Sanaur, near Radha Swami Satsang Bhavan.
ਬਾਕੀ ਦੋਸਤੋ, ਭਰਾਵਾਂ ਦੇ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹਨਾਂ ਨੂੰ ਕਾਲ ਜਾਂ WhatsApp ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਬਾਈ ਸਨੌਰ ਅਤੇ ਸਨੌਰ ਦੇ ਆਲੇ ਦੁਆਲੇ ਦੇ ਪਿੰਡਾਂ ਤੱਕ ਜਰੂਰ ਸ਼ੇਅਰ ਕਰ ਦਿਓ।